ਸੁਰਜੀਤ ਦੇ ਕੀ ਸ਼ੁਭ ਨਾਮ ਤੁਹਾਡਾ?
ਜਗਪਾਲ ਸਿਵੀਆਂ ਜੀ।
ਹਾਂਜੀ?
ਜਗਪਾਲ ਸਿੰਘ ਸਿਵੀਆਂ ਜੀ।
ਸਿਵੀਆਂ।
ਅੱਜ ਅਸੀਂ ਸੁਰਜੀਤ ਪਾਤਰ ਨੂੰ ਅੰਤਮ ਵਿਦਾਇਗੀ ਦੇਣ ਲਈ ਇੱਥੇ ਲੁਧਿਆਣੇ ਦੇ ਸ਼ਮਸ਼ਾਨ ਘਾਟ 'ਚ ਇਕੱਠੇ ਹੋਏ ਹਾਂ। ਪਿਛਲੇ ਇੱਕ ਦੋ ਦਿਨਾਂ ਤੋਂ, ਜਦੋਂ ਤੋਂ ਉਹਨਾਂ ਦੀ ਵਿਛੜਨ ਦੀ ਖਬਰ ਆਈ ਹੈ, ਪੂਰਾ ਪੰਜਾਬ, ਦੇਸ਼ ਵਿਦੇਸ਼ ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀ, ਉਹਨਾਂ ਨੂੰ ਜਿਹੜਾ ਉਹਨਾਂ ਦੀ ਕਮੀ ਸਾਨੂੰ ਸਾਰਿਆਂ ਨੂੰ ਮਹਿਸੂਸ ਹੋ ਰਹੀ ਹੈ। ਤੇ ਉਹਦੇ ਬਾਰੇ 'ਚ ਮੈਂ ਇਹੀ ਕਹਿਣਾ ਚਾਹਨਾ ਕਿ ਉਹਨਾਂ ਨੇ ਲੰਮਾ ਸਮਾਂ ਜ਼ਿੰਦਗੀ ਦਾ ਪੰਜਾਬ ਬਾਰੇ ਸੋਚਿਆ, ਪੰਜਾਬ ਬਾਰੇ ਲਿਖਿਆ, ਪੰਜਾਬ ਬਾਰੇ ਗਾਇਆ ਤੇ ਉਹਨਾਂ ਦੀਆਂ ਬਹੁਤ ਸਾਰੀਆਂ ਚੰਗੀਆਂ ਯਾਦਾਂ ਚੰਗੀਆਂ ਯਾਦਾਂ ਸਾਡੇ ਨਾਲ ਹੈ। ਤੇ ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਕੇ ਜਿਹੜੇ ਅੱਜ ਪੰਜਾਬ ਦੇ ਸਰੋਕਾਰ ਹੈ, ਪੰਜਾਬੀ ਜ਼ਬਾਨ ਦੇ, ਪੰਜਾਬੀ ਸੱਭਿਆਚਾਰ ਦੇ, ਪੰਜਾਬ ਦੀ ਆਰਥਿਕਤਾ ਦੇ, ਪੰਜਾਬ ਦੀ ਖੇਤੀ ਦੇ, ਪੰਜਾਬ ਦੇ ਵਾਤਾਵਰਨ ਦੇ, ਇਹਨਾਂ ਸਾਰਿਆਂ ਸਰੋਕਾਰਾਂ ਨੂੰ ਉਹਨਾਂ ਦੀ ਸ਼ਾਇਰ ਸ਼ਾਇਰੀ ਤੋਂ ਪ੍ਰੇਰਨਾ ਲੈ ਕੇ ਜੇ ਅਸੀਂ ਇਹਨਾਂ ਦੇ ਹੱਲ ਲਈ ਕੋਈ ਕੰਮ ਕਰ ਸਕੀਏ ਤਾਂ ਸਾਡੀ ਸੁਰਜੀਤ ਪਾਤਰ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਨਾਲ ਮੈਂ ਨਵੀਂ ਪੀੜ੍ਹੀ ਨੂੰ ਇਹ ਵੀ ਕਹਿਣਾ ਚਾਹਨਾ ਕਿ ਜਿਸ ਤਰ੍ਹਾਂ ਸੁਰਜੀਤ ਪਾਤਰ ਨੇ ਪੰਜਾਬੀ ਜ਼ਬਾਨ ਦੀ, ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਸਾਹਿਤ ਦੀ ਸਾਧਨਾ ਕੀਤੀ ਹੈ, ਸਾਨੂੰ ਉਸੇ ਤਰ੍ਹਾਂ ਉਹਨਾਂ ਤੋਂ ਪ੍ਰੇਰਨਾ ਲੈ ਕੇ ਨਵੀਂ ਪੀੜ੍ਹੀ ਨੂੰ ਵੀ ਪੰਜਾਬੀ ਜ਼ਬਾਨ ਦੀ ਸੇਵਾ ਲਈ, ਪੰਜਾਬੀ ਜ਼ਬਾਨ 'ਚ ਸਿਰਜਣਾ ਕਰਨ ਲਈ ਅੱਗੇ ਆਉਣਾ ਚਾਹੀਦਾ।
ਜੀ, thank you.